ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੰਗਰ ਨੌਜਵਾਨ ਲੰਗਰ ਸੁਸਾਇਟੀ ਸੇਵਾ ਲਹਿਰਗਾਗਾ ਮੁੱਖ ਸੇਵਾਦਾਰ ਬਾਬਾ ਗੁਰਤੇਜ ਸਿੰਘ ਵੱਲੋਂ ਆਮ ਗੁਰੂ ਪਿਆਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ। ਗੁਰੂ ਪਿਆਰ ਸਾਧ ਸੰਗਤ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਬੜੀ ਸੁਲਭ ਤੇ ਸਹਿਜ ਚੱਲ ਰਹੀ ਹੈ। ਸੋਸ਼ਲ ਮੀਡੀਆ ਤੇ ਕੁਝ ਸ਼ਰਾਰਤੀ ਤੱਤਾਂ ਦੁਆਰਾ ਗਲੇਸ਼ੀਅਰ ਟੁੱਟਣ, ਰਸਤੇ ਬੰਦ ਹੋਣ, ਭਾਰੀ ਵਰਸਾ, ਬਾਦਲ ਫਟਣ ਕਰਕੇ ਕੁਝ ਇਹੋ ਜਿਹੀ ਗਲਤ ਵੀਡੀਓ ਪਾਈ ਜਾ ਰਹੀਆਂ ਹਨ, ਜਿਨ੍ਹਾਂ ਦਾ ਸੇਵਾਦਾਰ ਮੁੱਖ ਦੁਆਰਾ ਖੰਡਨ ਕੀਤਾ ਜਾ ਰਿਹਾ ਹੈ। ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਖਾਲਸਾ ਜੀ, ਬਹੁਤ ਹੀ ਸੁਲਭ ਤੇ ਸਰਲ ਯਾਤਰਾ ਚੱਲ ਰਹੀ ਹੈ। ਰਸਤੇ ਦੇ ਵਿੱਚ ਸਾਰੇ ਰਸਤੇ ਖੁੱਲ੍ਹੇ ਹੋਏ ਹਨ। ਕਿਸੇ ਵੀ ਰਸਤੇ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਹੈ, ਕੋਈ ਗਲੇਸ਼ੀਅਰ ਟੁੱਟਿਆ ਜਾਂ ਫਟਿਆ ਜਾਂ ਬਰਫ਼ ਨਹੀਂ ਹੈ ਰਸਤਿਆਂ ਦੇ ਵਿੱਚ, ਨਾ ਹੀ ਕੋਈ ਲੈਂਡਸਲਾਈਡ ਹੈ। ਸਾਰੇ ਰਸਤੇ ਖੁੱਲ੍ਹੇ ਹੋਏ ਹਨ ਔਰ ਲੰਗਰ ਰਸਤੇ ਦੇ ਵਿੱਚ ਚੱਲ ਰਿਹਾ ਹੈ ਬਾਬਾ ਜੀ ਦੁਆਰਾ। ਇਸ ਕੇ ਸੰਗਤਾਂ ਨੂੰ ਫਿਰ ਦੁਬਾਰਾ ਬੇਨਤੀ ਕੀਤੀ ਜਾ ਰਹੀ ਹੈ ਕਿ ਅਫਵਾਹ ਤੇ ਨਾ ਆਓ। ਸ੍ਰੀ ਸੱਚਖੰਡ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦਾ ਤੁਸੀਂ ਪੂਰਾ ਆ ਕੇ ਯਾਤਰਾ ਲਾਭ ਲਓ ਤੇ ਲੰਗਰ ਛਕੋ। ਤੇ ਲੰਗਰ ਅਜੇ ਮਹਾਂਪੁਰਸ਼ਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜੁਲਾਈ ਮਹੀਨੇ ਲੰਗਰ ਹੋਰ ਚੱਲੇਗਾ ਤੇ ਕਿਸੇ ਵੀ ਅਫਵਾਹ ਦੇ ਵਿੱਚ ਨਹੀਂ ਆਉਣਾ। ਔਰ ਜਿਹੜੀ ਵੀ ਸੋਸ਼ਲ ਮੀਡੀਆ ਤੇ ਫੇਕ ਵੀਡੀਓ ਜਾਂ ਸੋਸ਼ਲ ਮੀਡੀਆ ਜਿਹੜੀਆਂ ਪੋਸਟਾਂ ਪਾਈ ਜਾ ਰਹੀਆਂ ਨੇ, ਉਹ ਸਾਰੀਆਂ ਗਲਤ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।